ਆਮ ਆਦਮੀ ਪਾਰਟੀ ਦੇ ਅੰਦਰ ਮੁੱਖ ਮੰਤਰੀ Bhagwant Mann ਦੇ ਖਿਲਾਫ MLA ਬਗਾਵਤ ਕਰ ਰਹੇ ਨੇ। ਐਮਐਲਏ ਦੇ ਵੱਲੋਂ ਬਗਾਵਤ ਕੀਤੀ ਜਾ ਰਹੀ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਆਪਣੀ ਹੀ ਪਾਰਟੀ ਦੇ ਵਿਧਾਇਕਾਂ ਦੇ ਨਾਲ ਧੱਕਾ ਕਰ ਰਹੇ ਨੇ, ਕਿ ਆਪਣੀ ਹੀ ਪਾਰਟੀ ਦੇ ਵਿਧਾਇਕਾਂ ਦੇ ਨਾਲ ਵਿਤਕਰੇਬਾਜ਼ੀ ਹੋ ਰਹੀ ਹੈ। ਵਿਰੋਧੀਆਂ ਦੇ ਨਾਲ ਧੱਕਾ ਹੁੰਦਾ ਸੁਣਿਆ ਸੀ, ਪਰ ਇੱਥੇ ਤਾਂ ਮੁੱਖ ਮੰਤਰੀ ਭਗਵੰਤ ਮਾਨ ਦੇ ਉੱਤੇ ਆਪਣੀ ਹੀ ਪਾਰਟੀ ਦੇ ਐਮਐਲਏ ਨਾਲ ਧੱਕਾ ਕਰਨ ਤੇ ਵਿਤਕਰਾ ਕਰਨ ਦੇ ਇਲਜ਼ਾਮ ਲੱਗੇ ਨੇ। ਇੱਕ ਸੀਨੀਅਰ ਵਿਧਾਇਕ ਦੇ ਵੱਲੋਂ ਅਜਿਹੇ ਇਲਜ਼ਾਮ ਲਾ ਦਿੱਤੇ ਗਏ ਨੇ। ਕੀ ਪੂਰਾ ਮਾਜਰਾ, ਕਿਹੜੇ ਵਿਧਾਇਕ ਦੇ ਵੱਲੋਂ ਬਗਾਵਤ ਦਾ ਝੰਡਾ ਚੁੱਕਿਆ ਗਿਆ ਹੈ ਤੇ ਉਸ ਵਿਧਾਇਕ ਨੂੰ ਕਿਹੜਾ ਵੱਡਾ ਆਗੂ ਪਾਰਟੀ ਦੇ ਅੰਦਰੋਂ ਸਪੋਰਟ ਕਰ ਰਿਹਾ ਹੈ, ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਆਮ ਆਦਮੀ ਪਾਰਟੀ 'ਚ ਸਭ ਕੁਝ ਠੀਕ ਨਹੀਂ, ਇਹ ਰੱਟ ਲਾਉਂਦਿਆਂ ਮੈਨੂੰ ਕਈ ਮਹੀਨੇ ਹੋ ਚੱਲੇ ਨੇ ਤੇ ਇਹਦੇ ਸਬੂਤ ਪ੍ਰਤੱਖ ਪ੍ਰਮਾਣ ਬਣ ਕੇ ਸਾਹਮਣੇ ਆਉਣ ਲੱਗੇ ਨੇ। ਕੀ ਮਾਜਰਾ ਹੈ, ਆਮ ਆਦਮੀ ਪਾਰਟੀ ਦੇ ਅੰਦਰ ਚੱਲ ਕੀ ਰਿਹਾ ਹੈ, ਇਹਦੇ ਬਾਰੇ ਗੱਲ ਕਰਨੀ ਹੈ ਤੁਹਾਡੇ ਨਾਲ। ਦਰਅਸਲ ਆਮ ਆਦਮੀ ਪਾਰਟੀ ਦੀ ਵਿਧਾਇਕ ਨੇ ਤੇ ਪੰਜਾਬ ਵਿਧਾਨ ਸਭਾ 'ਚ ਚੀਫ ਵਿਪ ਨੇ ਪ੍ਰੋਫੈਸਰ ਬਲਜਿੰਦਰ ਕੌਰ, ਹਲਕਾ ਤਲਵੰਡੀ ਸਾਬੋ ਤੋਂ ਦੂਜੀ ਵਾਰ ਮਾਰਜਨ ਨੰਬਰ ਦੇ ਨਾਲ ਜਿੱਤ ਕੇ ਆਏ ਨੇ। ਆਮ ਆਦਮੀ ਪਾਰਟੀ ਦੇ ਫਾਊਂਡਰ ਵਲੰਟੀਅਰਾਂ ਚੋਂ ਨੇ। ਤੁਹਾਨੂੰ ਯਾਦ ਹੋਵੇਗਾ ਕਿ ਤਲਵੰਡੀ ਸਾਬੋ 'ਚ ਇੱਕ ਬਾਈ ਇਲੈਕਸ਼ਨ ਹੋਈ ਸੀ, ਉਪ ਚੋਣ ਹੋਈ ਸੀ। ਉਸ ਸਮੇਂ ਪ੍ਰੋਫੈਸਰ ਬਲਜਿੰਦਰ ਕੌਰ ਨੂੰ ਜਿਸ ਤਰੀਕੇ ਦੇ ਨਾਲ ਮੁੱਖ ਮੰਤਰੀ ਭਗਵੰਤ ਮਾਨ ਨੇ ਇੱਕ ਗਰੀਬ ਘਰ ਦੀ ਧੀ ਹੋਣ ਦੇ ਨਾਤੇ ਪ੍ਰਚਾਰਿਆ ਸੀ ਤੇ ਇਲੈਕਸ਼ਨ ਲੜਾਇਆ ਸੀ ਤੇ ਉੱਥੇ ਧੱਕੇਸ਼ਾਹੀ ਦੀਆਂ ਕਈ ਖਬਰਾਂ ਰਿਪੋਰਟ ਹੋਈਆਂ ਸੀ। ਇਸ ਸਭ ਕਾਸੇ ਦੇ ਦਰਮਿਆਨ ਪ੍ਰੋਫੈਸਰ ਬਲਜਿੰਦਰ ਕੌਰ ਨੇ ਮੁੱਖ ਮੰਤਰੀ ਭਗਵੰਤ ਮਾਨ ਦੇ ਖਿਲਾਫ ਬਗਾਵਤੀ ਝੰਡਾ ਬੁਲੰਦ ਕੀਤਾ ਹੈ। ਦਰਅਸਲ ਪ੍ਰੋਫੈਸਰ ਬਲਜਿੰਦਰ ਕੌਰ ਨੇ ਆਪਣੇ ਫੇਸਬੁੱਕ ਹੈਂਡਲ ਦੇ ਉੱਤੇ ਇੱਕ ਪੋਸਟ ਸਾਂਝੀ ਕੀਤੀ ਹੈ, ਜਿਸ ਤੋਂ ਇਸ ਗੱਲ ਦਾ ਪ੍ਰਮਾਣ ਮਿਲਦਾ ਹੈ ਕਿ ਪ੍ਰੋਫੈਸਰ ਬਲਜਿੰਦਰ ਕੌਰ ਮੁੱਖ ਮੰਤਰੀ ਭਗਵੰਤ ਮਾਨ ਦੇ ਖਿਲਾਫ ਖੁੱਲੀ ਬਗਾਵਤ ਕਰ ਰਹੇ ਨੇ। ਬਗਾਵਤ ਹੀ ਨਹੀਂ ਕਰ ਰਹੇ, ਆਪਣੇ ਨਾਲ ਹੋ ਰਹੇ ਵਿਤਕਰੇ, ਧੱਕੇ ਬਾਰੇ ਵੀ ਗੱਲ ਕਰਦੇ ਨੇ। ਦਰਅਸਲ ਜਿਹੜੀ ਪੋਸਟ ਪ੍ਰੋਫੈਸਰ ਬਲਜਿੰਦਰ ਕੌਰ ਨੇ ਆਪਣੀ ਫੇਸਬੁੱਕ ਦੇ ਉੱਤੇ ਸਾਂਝੀ ਕੀਤੀ ਹੈ, ਆਪਣੀ ਫੇਸਬੁੱਕ ਕੰਧ ਦੇ ਉੱਤੇ, ਫੇਸਬੁੱਕ ਵਾਲ ਦੇ ਉੱਤੇ ਜਿਹੜੀ ਸਾਂਝੀ ਕੀਤੀ ਹੈ, ਉਹਦੇ 'ਚ ਉਹਨਾਂ ਨੇ ਬੜਾ ਹੈਰਾਨ ਕਰਨ ਵਾਲੇ ਤੱਥ ਪੇਸ਼ ਕੀਤੇ ਆ। ਤੁਸੀਂ ਅਕਸਰ ਸੁਣਦੇ ਹੋਵੋਗੇ, ਜਦੋਂ ਅਕਾਲੀ ਦਲ ਦੀ ਸਰਕਾਰ ਹੁੰਦੀ ਸੀ ਤਾਂ ਕਾਂਗਰਸੀ ਹਲਕਾ ਇੰਚਾਰਜ ਜਾਂ ਆਗੂ ਕਹਿੰਦੇ ਸੀ ਜਾਂ ਮੌਜੂਦਾ ਵਿਧਾਇਕ ਕਹਿੰਦੇ ਸੀ ਕਿ ਸਾਡੇ ਨਾਲ ਸਮੇਂ ਦੀ ਸਰਕਾਰ ਜਿਹੜੀ ਹੈ, ਵੇਲੇ ਦੀ ਸਰਕਾਰ ਆ, ਉਹ ਧੱਕਾ ਕਰ ਰਹੀ ਹੈ, ਵਿਤਕਰਾ ਕਰ ਰਹੀ ਹੈ, ਸਾਡੇ ਵਿਕਾਸ ਕੰਮਾਂ ਨੂੰ ਰੋਕਿਆ ਜਾ ਰਿਹਾ, ਸਾਡੇ ਹਲਕੇ 'ਚ ਮਾਫੀਏ ਦਾ ਰਾਜ ਹੈ, ਬੜਾ ਇਲਜ਼ਾਮ ਲਾਉਂਦੇ ਸੀ।
ਜਦੋਂ ਕਾਂਗਰਸ ਦੀ ਸਰਕਾਰ ਹੁੰਦੀ ਸੀ ਤਾਂ ਅਕਾਲੀ ਬੀਜੇਪੀ ਦੇ ਵਿਧਾਇਕ ਇਹ ਗੱਲਾਂ ਕਹਿੰਦੇ ਸੀ ਕਿ ਕੈਪਟਨ ਅਮਰਿੰਦਰ ਸਿੰਘ ਜਾਂ ਕੋਈ ਹੋਰ ਆਗੂ ਹੁੰਦਾ ਸੀ ਮੁੱਖ ਮੰਤਰੀ, ਤਾਂ ਉਹ ਸਾਡੇ ਨਾਲ ਵਿਤਕਰਾ ਕਰਦੇ ਨੇ, ਸਾਡੇ ਹਲਕਿਆਂ ਨੂੰ ਪੈਸੇ ਨਹੀਂ ਦਿੰਦੇ, ਸਾਡੇ ਹਲਕਿਆਂ ਦੇ ਵਿੱਚ ਭ੍ਰਿਸ਼ਟਾਚਾਰ ਹੈ, ਸਾਡੇ ਹਲਕਿਆਂ 'ਚ ਧੱਕੇਸ਼ਾਹੀ ਹੁੰਦੀ ਹੈ ਸਿਆਸੀ, ਇਹ ਗੱਲਾਂ ਕਰਦੇ ਸੀ। ਪਰ ਕਦੇ ਤੁਸੀਂ ਇਹ ਸੁਣਿਆ ਸੀ ਕਿ ਕਿਸੇ ਕਾਂਗਰਸ ਦੇ ਵਿਧਾਇਕ ਨੇ ਖੜ੍ਹ ਕੇ ਇਹ ਗੱਲ ਕਹੀ ਹੋਵੇ ਜਾਂ ਅਕਾਲੀ ਵਿਧਾਇਕ ਨੇ ਖੜ੍ਹ ਕੇ ਇਹ ਗੱਲ ਕਹੀ ਹੋਵੇ ਕਿ ਪ੍ਰਕਾਸ਼ ਸਿੰਘ ਬਾਦਲ ਮੇਰੇ ਨਾਲ ਧੱਕਾ ਕਰ ਰਿਹਾ, ਕੈਪਟਨ ਅਮਰਿੰਦਰ ਸਿੰਘ ਮੇਰੇ ਨਾਲ ਧੱਕਾ ਕਰ ਰਿਹਾ? ਇੱਦਾਂ ਤਾਂ ਬਹੁਤ ਘੱਟ ਸੁਣਨ ਨੂੰ ਮਿਲਿਆ, ਨਾ ਮਾਤਰ ਸੁਣਨ ਨੂੰ ਮਿਲਿਆ। ਪਰ ਪ੍ਰੋਫੈਸਰ ਬਲਜਿੰਦਰ ਕੌਰ ਨੇ ਇਹ ਗੱਲ ਆਖੀ ਹੈ। ਪ੍ਰੋਫੈਸਰ ਬਲਜਿੰਦਰ ਕੌਰ ਕਹਿੰਦੇ ਕਿ ਤਲਵੰਡੀ ਸਾਬੋ ਰਿਫਾਈਨਰੀ ਦੇ ਵਿੱਚ ਹੋ ਰਹੀ ਗੁੰਡਾਗਰਦੀ, ਭ੍ਰਿਸ਼ਟਾਚਾਰ ਅਤੇ ਮੇਰੇ ਹਲਕੇ ਦੇ ਨਾਲ ਕੀਤੇ ਜਾ ਰਹੇ ਵਿਤਕਰੇ ਕਰਕੇ ਮੈਨੂੰ ਬੋਲਣਾ ਪਿਆ ਹੈ। ਇਸ ਮਾਮਲੇ ਦੇ ਵਿੱਚ ਪ੍ਰੋਫੈਸਰ ਬਲਜਿੰਦਰ ਕੌਰ ਨੇ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੂੰ ਮੰਗ ਪੱਤਰ ਦਿੱਤਾ ਹੈ। ਇਹ ਮੰਗ ਪੱਤਰ ਕੁਲਤਾਰ ਸਿੰਘ ਸੰਧਵਾਂ ਨੂੰ ਕਿਉਂ ਦਿੱਤਾ ਗਿਆ, ਇਹ ਵੀ ਇੱਕ ਸਵਾਲ ਹੈ। ਪਰ ਪਹਿਲਾਂ ਮੈਂ ਪੋਸਟ ਤੁਹਾਡੇ ਨਾਲ ਪੜ੍ਹ ਕੇ ਸਾਂਝੀ ਕਰਨ ਦੀ ਕੋਸ਼ਿਸ਼ ਕਰਦਾ, ਸ਼ਾਇਦ ਤੁਸੀਂ ਕੁਝ ਚੀਜ਼ਾਂ ਉੱਤੋਂ ਸਮਝਣ ਦੀ ਕੋਸ਼ਿਸ਼ ਕਰੋ। ਪੋਸਟ ਦੇ ਵਿੱਚ ਪ੍ਰੋਫੈਸਰ ਬਲਜਿੰਦਰ ਕੌਰ ਲਿਖਦੇ ਆ, ਪੰਜਾਬ ਵਿਧਾਨ ਸਭਾ ਦੇ ਸਪੀਕਰ ਸਰਦਾਰ ਕੁਲਤਾਰ ਸਿੰਘ ਸੰਧਵਾਂ ਜੀ ਨੂੰ ਮਿਲ ਕੇ ਗੁਰੂ ਗੋਬਿੰਦ ਸਿੰਘ ਰਿਫਾਈਨਰੀ ਵਿੱਚ ਹੋ ਰਹੀ ਲੁੱਟ ਦੇ ਖਿਲਾਫ ਅਤੇ CSR ਵਿੱਚ ਹੋ ਰਹੇ ਵੱਡੇ ਘਪਲੇ ਅਤੇ ਹਲਕੇ ਨਾਲ ਹੋ ਰਹੇ ਵਿਤਕਰੇ ਨੂੰ ਲੈ ਕੇ ਮੰਗ ਪੱਤਰ ਦਿੱਤਾ ਅਤੇ ਵਿਧਾਨ ਸਭਾ ਵੱਲੋਂ ਕਾਰਵਾਈ ਦੀ ਮੰਗ ਕੀਤੀ। ਉਹਨਾਂ ਵੱਲੋਂ ਪੂਰਨ ਭਰੋਸਾ ਦਿੱਤਾ ਗਿਆ ਕਿ ਵਿਧਾਨ ਸਭਾ ਵੱਲੋਂ ਕਾਰਵਾਈ ਕੀਤੀ ਜਾਵੇਗੀ ਅਤੇ ਉਹ ਖੁਦ ਵੀ ਰਿਫਾਈਨਰੀ ਵਿੱਚ ਪਹੁੰਚ ਕੇ ਜਾਂਚ ਪੜਤਾਲ ਕਰਨਗੇ। ਤਿੰਨ ਚਾਰ ਚੀਜ਼ਾਂ ਇਸ ਪੋਸਟ ਦੇ ਰਾਹੀਂ ਸਾਂਝੀਆਂ ਹੋ ਜਾਂਦੀਆਂ ਨੇ। ਪਹਿਲੀ ਗੱਲ ਇਹ ਸਾਂਝੀ ਹੋ ਜਾਂਦੀ ਹੈ ਕਿ ਕੁਲਤਾਰ ਸਿੰਘ ਸੰਧਵਾਂ ਆਮ ਆਦਮੀ ਪਾਰਟੀ ਦੇ ਅੰਦਰ ਇੱਕ ਸੱਤਾ ਦਾ ਧੁਰਾ, ਸੱਤਾ ਦਾ ਕੇਂਦਰ ਬਿੰਦੂ ਬਣਦੇ ਜਾ ਰਹੇ ਨੇ ਜਾਂ ਬਣਾਏ ਜਾ ਰਹੇ ਨੇ। ਦੂਜੀ ਗੱਲ ਇਹ ਕਿ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਦੇ ਨਾਲ ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਵਿਤਕਰੇਬਾਜ਼ੀ ਕਰ ਰਹੀ ਹੈ। ਤਿੰਨ ਹਲਕੇ ਸਿੱਧੇ ਰੂਪ 'ਚ, ਚਾਰ ਹਲਕੇ ਰਿਫਾਈਨਰੀ ਦੀ ਲਪੇਟ 'ਚ ਨੇ, ਰਿਫਾਈਨਰੀ ਦੇ ਨਾਲ ਅਸਰਦਾਰ ਨੇ, ਉਹਨਾਂ ਤੇ ਅਸਰ ਪੈਂਦਾ ਹੈ। ਸਰਦੂਲਗੜ੍ਹ, ਤਲਵੰਡੀ ਸਾਬੋ, ਮੌੜ, ਮਾਨਸਾ। ਇਹ ਸਾਰੇ ਵਿਧਾਇਕਾਂ ਦੀ ਕਿਸੇ ਨਾ ਕਿਸੇ ਰੂਪ ਦੇ ਵਿੱਚ ਇਸ ਮਾਮਲੇ ਦੇ ਵਿੱਚ ਹਮੇਸ਼ਾ ਹੀ ਗੱਲ ਜਿਹੜੀ ਆ ਉਹ ਸਰਕਾਰ ਦੇ ਨਾਲ ਨਾਰਾਜ਼ਗੀ ਰਹੀ ਹੈ। ਇਸ ਨੂੰ ਆਪਾਂ ਕੁਝ ਸਮੇਂ ਲਈ ਸਾਈਡ ਤੇ ਰੱਖ ਦਿੰਦੇ ਹਾਂ ਕਿਉਂਕਿ ਵੱਡਾ ਮਸਲਾ ਹੈ, ਕਈ ਵਾਰ ਸਰਕਾਰਾਂ ਦੇ ਕੁਝ ਚੀਜ਼ਾਂ ਕੰਟਰੋਲ 'ਚ ਨਹੀਂ ਹੁੰਦੀਆਂ। ਪਰ ਹਲਕੇ ਦੇ ਨਾਲ ਵਿਤਕਰੇਬਾਜ਼ੀ ਇਹ ਇੱਕ ਵੱਡਾ ਸਵਾਲ। ਮਾਫ ਕਰਨਾ, ਦਿਹਾਤੀ, ਬਠਿੰਡਾ ਦਿਹਾਤੀ ਨੂੰ ਵੀ ਇਹ ਅਸਰ ਕਰਦੀ ਹੈ ਰਿਫਾਈਨਰੀ।
ਪਰ ਵਿਤਕਰੇਬਾਜ਼ੀ ਇੱਕ ਵੱਡਾ ਇਲਜ਼ਾਮ ਹੈ। ਸਰਕਾਰ ਤਾਂ ਕਹਿੰਦੀ ਅਸੀਂ ਵਿਰੋਧੀਆਂ ਦੇ ਹਲਕਿਆਂ 'ਚ ਵੀ ਪੈਸੇ ਲਾ ਰਹੇ ਹਾਂ, ਅਸੀਂ ਤਾਂ ਕਾਂਗਰਸੀ ਐਮਐਲਏਆਂ ਦੇ ਹਲਕਿਆਂ 'ਚ ਵੀ ਪੈਸੇ ਲਾ ਰਹੇ ਹਾਂ। ਗਿੱਦੜਬਾਹੇ ਤਾਂ ਸਰਕਾਰ ਨੇ ਖਜ਼ਾਨੇ ਦੇ ਮੂੰਹ ਖੋਲ੍ਹਤੇ, ਸੜਕਾਂ ਕੀ, ਪਹੇ ਕੀ, ਸਾਰਾ ਕੁਝ ਬਣ ਰਿਹਾ ਆ। ਫਿਰ ਤਲਵੰਡੀ ਸਾਬੋ ਬਾਰੇ ਕੀ ਕਹਿ ਸਕਦੇ ਆ ਕਿ ਕੀ ਪੀੜ ਉੱਠਦੀ ਹੈ ਢਿੱਡ 'ਚ ਸਰਕਾਰ ਦੇ? ਬਲਜਿੰਦਰ ਕੌਰ ਨਾਲ ਮੈਂ ਨਿੱਜੀ ਤੌਰ ਤੇ ਫੋਨ ਤੇ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਦਾ ਫੋਨ ਲਗਾਤਾਰ ਬਿਜੀ ਆ ਰਿਹਾ ਸੀ। ਸਰਕਾਰ ਵਾਲੇ ਪਾਸਿਓਂ ਇਸ ਮਾਮਲੇ ਤੇ ਜਵਾਬ ਨਹੀਂ ਆਉਣਾ। ਇਹ ਪੋਸਟ ਪਈ ਨੂੰ ਕਈ ਦਿਨ ਹੋ ਗਏ। ਕਿਸੇ ਵੱਡੇ ਮੀਡੀਆ ਅਦਾਰੇ 'ਚ ਤੁਸੀਂ ਇਹ ਖਬਰ ਚੱਲਦੀ ਨਹੀਂ ਦੇਖੀ ਹੋਣੀ। ਤਾਂ ਹੀ ਕਈ ਸਾਥੀ ਕਹਿ ਦਿੰਦੇ ਆ ਕਿ ਇਹ ਖਬਰ ਫਲਾਨੇ ਥਾਂ ਤੇ ਨਹੀਂ ਸੀ ਚੱਲਦੀ, ਧਮਕਾਨੇ ਥਾਂ ਤੇ ਨਹੀਂ ਸੀ ਚੱਲਦੀ, ਤੁਸੀਂ ਪਤਾ ਨਹੀਂ ਕਿੱਥੋਂ ਲਿਆਏ। ਇਹ ਖਬਰਾਂ ਐਵੇਂ ਹੀ ਆਉਂਦੀਆਂ ਨੇ। ਬਲਜਿੰਦਰ ਕੌਰ ਦੀ ਬਗਾਵਤ ਸਾਫ਼ ਹੈ। ਜਿਸ ਪ੍ਰਕਾਰ ਵਿਧਾਨ ਸਭਾ ਦੇ ਇਸ ਵਰਖਾ ਰੁੱਤ ਇਜਲਾਸ ਦੇ ਵਿੱਚ ਕੁਲਤਾਰ ਸਿੰਘ ਸੰਧਵਾਂ ਦੀ ਭੂਮਿਕਾ ਰਹੀ, ਵਿਰੋਧੀ ਧਿਰ ਨੂੰ ਖੁੱਲ੍ਹਾ ਟਾਈਮ, ਕੁੰਵਰ ਵਿਜੇ ਪ੍ਰਤਾਪ ਨੂੰ ਖੜ੍ਹੇ ਕਰਾ ਕੇ ਲਾਅ ਐਂਡ ਆਰਡਰ ਦੇ ਉੱਤੇ ਰਫੜ, ਪ੍ਰੋਫੈਸਰ ਬਲਜਿੰਦਰ ਕੌਰ ਨੂੰ ਖੜ੍ਹੇ ਕਰਾ ਕੇ, ਹੁਣ ਇਹ ਸਾਫ਼ ਹੁੰਦਾ ਜਾਂਦਾ ਹੈ ਕਿ ਕਿਹੜਾ ਧੜਾ ਕਿਹਦੇ ਵੱਲ ਹੈ। ਕੁਲਤਾਰ ਸਿੰਘ ਸੰਧਵਾਂ ਦੇ ਪਿੱਛੇ ਕੁੰਵਰ ਵਿਜੇ ਪ੍ਰਤਾਪ, ਬਲਜਿੰਦਰ ਕੌਰ ਸਾਫ਼ ਖੜ੍ਹੇ ਦਿਖਾਈ ਦਿੰਦੇ ਆ। ਹੋਰ ਵੀ ਬਹੁਤ ਹੋਣਗੇ, ਉਹ ਵੀ ਪਾਣੀ ਵਾਂਗੂ ਨਿੱਤਰ ਕੇ ਸਾਹਮਣੇ ਆ ਜਾਣਗੇ। ਹੁਣ ਆਮ ਆਦਮੀ ਪਾਰਟੀ ਕੀ ਕੇਂਦਰ ਦੀ ਲੀਡਰਸ਼ਿਪ ਹੈ, ਉਹ ਕੁਲਤਾਰ ਸਿੰਘ ਸੰਧਵਾਂ ਨੂੰ ਸੱਤਾ ਦੇ ਦੂਜੇ ਕੇਂਦਰ ਬਿੰਦੂ ਵਜੋਂ ਉਭਾਰ ਰਹੀ ਹੈ, ਜਾਂ ਫਿਰ ਆਮ ਆਦਮੀ ਪਾਰਟੀ ਦੇ ਅੰਦਰ ਪੈਦਾ ਹੋਈਆਂ ਸਥਿਤੀਆਂ ਕਰਕੇ ਕੁਲਤਾਰ ਸਿੰਘ ਸੰਧਵਾਂ ਦਾ ਸੱਤਾ ਦੇ ਕੇਂਦਰ ਬਿੰਦੂ ਵਜੋਂ, ਸੱਤਾ ਦੇ ਧੁਰੇ ਵਜੋਂ ਉਭਾਰ ਹੋ ਰਿਹਾ ਹੈ। ਹੁਣ ਸਵਾਲ ਇਹ ਹੈ ਕਿ ਵਿਧਾਨ ਸਭਾ ਕੀ ਕਾਰਵਾਈ ਕਰ ਸਕਦੀ ਹੈ? ਵਿਧਾਨ ਸਭਾ ਅਫਸਰਾਂ ਨੂੰ ਸੱਦ ਸਕਦੀ ਹੈ। ਹੁਣ ਕੁਲਤਾਰ ਸਿੰਘ ਸੰਧਵਾਂ ਮੁੱਖ ਮੰਤਰੀ ਨੂੰ ਇਹ ਤਾਂ ਨਹੀਂ ਕਹਿ ਸਕਦੇ ਕਿ ਵਿਕਾਸ ਕਾਰਜਾਂ ਲਈ ਪੈਸੇ ਦਿੱਤੇ ਜਾਣ। ਕਿਸ ਪ੍ਰਕਾਰ ਦੀ ਵਿਤਕਰੇਬਾਜ਼ੀ ਹੋ ਰਹੀ ਹੈ, ਇਹ ਵੀ ਨਹੀਂ ਸਪਸ਼ਟ ਹੈ। ਗੱਲਾਂ ਤਾਂ ਕਈ ਨੇ, ਕਿਉਂਕਿ ਪ੍ਰੋਫੈਸਰ ਬਲਜਿੰਦਰ ਕੌਰ ਮੰਤਰੀ ਬਣਨ ਵਾਲੀ ਕਤਾਰ 'ਚ ਸਭ ਤੋਂ ਅੱਗੇ ਖੜ੍ਹੇ ਸੀ, ਪਰ ਉਹਨਾਂ ਨੂੰ ਮੰਤਰੀ ਨਹੀਂ ਬਣਾਇਆ ਗਿਆ। ਪ੍ਰੋਫੈਸਰ ਬਲਜਿੰਦਰ ਕੌਰ ਨੂੰ ਮੰਤਰੀ ਨਹੀਂ ਬਣਾਇਆ ਗਿਆ। ਮੁੱਖ ਮੰਤਰੀ ਭਗਵੰਤ ਮਾਨ ਇੱਕ ਉਸ ਵਿਅਕਤੀ ਨੂੰ ਮੰਤਰੀ ਬਣਾਉਣ ਦਾ ਵਾਅਦਾ ਜਨਤਕ ਤੌਰ ਤੇ ਕਰਕੇ ਆਏ, ਜਿਹੜਾ ਵਿਅਕਤੀ ਪਹਿਲਾਂ ਭਾਜਪਾ 'ਚ ਸੀ, ਭਾਜਪਾ ਦਾ ਐ ਕਹਿ ਲਈਏ ਕਿ ਲੋਇਲ ਪਰਿਵਾਰ, ਭਗਤ ਪਰਿਵਾਰ ਸੀ। ਉਸਦੇ ਫਰਜ਼ੰਦ ਮਹਿੰਦਰ ਭਗਤ ਦੀ ਇਲੈਕਸ਼ਨ ਦੇ ਅੰਦਰ ਮਹਿੰਦਰ ਭਗਤ ਜਿੱਤ ਗਏ, ਹਾਲੇ ਤੱਕ ਉਹ ਮੰਤਰੀ ਨਹੀਂ। ਪਰ ਆਪਣੀ ਹੀ ਪਾਰਟੀ ਦੇ ਵਲੰਟੀਅਰ, ਗਰਾਸ ਰੂਟ ਵਲੰਟੀਅਰ ਕਹਿ ਸਕਦੇ ਹਾਂ ਆਪਾਂ ਪ੍ਰੋਫੈਸਰ ਬਲਜਿੰਦਰ ਕੌਰ ਹੋਰਾਂ ਨੂੰ, ਉਹਨਾਂ ਨੂੰ ਮੰਤਰੀ ਨਹੀਂ ਬਣਾਇਆ ਗਿਆ। ਉਹਨਾਂ ਨੂੰ ਚੀਫ ਵਿਪ ਚ ਕੈਬਨਿਟ ਦਾ ਰੈਂਕ ਦੇ ਕੇ ਸਾਰ ਦਿੱਤਾ ਗਿਆ। ਚੀਫ ਵਿਪ ਦੀ ਵਿਧਾਨ ਸਭਾ ਦੇ ਸੈਸ਼ਨ ਤੋਂ ਬਾਅਦ ਕੋਈ ਭੂਮਿਕਾ ਨਹੀਂ ਹੁੰਦੀ।
ਵਿਧਾਨ ਸਭਾ ਦਾ ਸੈਸ਼ਨ ਖਤਮ, ਚੀਫ ਵਿਪ ਦਾ ਕੰਮ ਖਤਮ। ਚਲੋ ਉਹਨਾਂ ਨੂੰ ਕੈਬਨਿਟ ਰੈਂਕ ਦਿੱਤਾ ਗਿਆ। ਸਾਡੀ ਰਾਜਨੀਤੀ ਦੇ ਅੰਦਰ ਚੀਜ਼ਾਂ ਦੀ ਦੁਰਵਰਤੋਂ ਬਹੁਤ ਜ਼ਿਆਦਾ ਹੈ, ਉਹਦੇ 'ਚੋਂ ਇਹ ਵੀ ਇੱਕ ਦੁਰਵਰਤੋਂ ਆ। ਉਹਨਾਂ ਨੂੰ ਕੈਬਨਿਟ ਰੈਂਕ ਦੇ ਕੇ ਸਾਰ ਦਿੱਤਾ ਗਿਆ, ਪਰ ਉਹਨੂੰ ਹੁਣ ਕੀ ਚੱਟਣ ਰੈਂਕ ਨੂੰ, ਕੰਮ ਤਾਂ ਉਹਨਾਂ ਦੇ ਹਲਕੇ 'ਚ ਨਹੀਂ ਹੋ ਰਿਹਾ, ਕੈਬਨਿਟ ਰੈਂਕ ਨੂੰ ਉਹਨਾਂ ਨੇ ਕੀ ਕਰਨਾ? ਹੁਣ ਇਹ ਸਾਰੇ ਸਵਾਲ ਨੇ, ਇਹਨਾਂ ਸਵਾਲਾਂ ਦੇ ਜਵਾਬ ਜਾਂ ਤਾਂ ਪ੍ਰੋਫੈਸਰ ਬਲਜਿੰਦਰ ਕੌਰ ਦੇ ਸਕਦੇ ਆ ਤੇ ਜਾਂ ਦੇ ਸਕਦੇ ਆ ਮੁੱਖ ਮੰਤਰੀ ਭਗਵੰਤ ਮਾਨ ਜਾਂ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ, ਪਰ ਉਹਨਾਂ ਦੋਨਾਂ ਨੇ ਮੈਨੂੰ ਲੱਗਦਾ ਹੈ ਕਿ ਜਵਾਬ ਨਹੀਂ ਦੇਣੇ। ਸਮੱਸਿਆ ਇਹ ਹੈ ਕਿ ਕੇਂਦਰੀਕਰਨ ਸ਼ਕਤੀਆਂ ਦਾ ਪਾਰਟੀ ਦੇ ਅੰਦਰ ਬਹੁਤ ਜ਼ਿਆਦਾ ਆ। ਪ੍ਰੋਫੈਸਰ ਬਲਜਿੰਦਰ ਕੌਰ ਨਾਲ ਜੇ ਵਾਕਈ ਹਲਕੇ ਦੇ ਤੌਰ ਤੇ ਵਿਤਕਰਾ ਤਾਂ ਕਿਸੇ ਨਾਲ ਨਹੀਂ ਹੋਣਾ ਚਾਹੀਦਾ, ਚਾਹੇ ਉਹ ਸੱਤਾ ਧਿਰ ਦਾ ਵਿਧਾਇਕ ਹੈ ਜਾਂ ਲੋਕ ਸਭਾ ਮੈਂਬਰ ਹੋਵੇ ਜਾਂ ਫਿਰ ਹੋਵੇ ਵਿਰੋਧੀ ਧਿਰ ਦਾ। ਬਣਦਾ ਫੰਡ, ਬਣਦੇ ਵਿਕਾਸ ਕਾਰਜ ਉਹਨਾਂ ਸਾਰਿਆਂ ਦੇ ਹਲਕੇ 'ਚ ਹੋਣੇ ਚਾਹੀਦੇ। ਪਰ ਚਲੋ ਆਪਾਂ ਸਾਡੇ ਜਿਹੜਾ ਰਿਵਾਜ ਆ ਕਿ ਸੱਤਾਧਾਰੀਆਂ ਨਾਲ ਹੀ ਹੋ ਰਿਹਾ ਹੈ। ਹੁਣ ਦੋ ਤਿੰਨ ਚੀਜ਼ਾਂ ਸਾਫ਼ ਨੇ, ਆਮ ਆਦਮੀ ਪਾਰਟੀ ਦੇ ਅੰਦਰ ਸਭ ਕੁਝ ਠੀਕ ਨਹੀਂ, ਇਸ ਗੱਲ ਦੇ ਉੱਤੇ ਮੋਹਰ ਹੈ। ਦੂਜੀ ਗੱਲ, ਪ੍ਰੋਫੈਸਰ ਬਲਜਿੰਦਰ ਕੌਰ ਦੀ ਸ਼ਰੇਆਮ ਮੁੱਖ ਮੰਤਰੀ ਦੇ ਖਿਲਾਫ ਬਗਾਵਤ ਹੈ ਤੇ ਇਸ ਬਗਾਵਤ ਦੇ ਵਿੱਚ ਕੇਂਦਰ ਬਿੰਦੂ ਬਣ ਕੇ ਬਗਾਵਤ ਦਾ ਧੁਰਾ ਕਹਿ ਲਈਏ ਕਿ ਜੇਕਰ ਕੱਲ੍ਹ ਨੂੰ ਕੋਈ ਗੱਲ ਹੁੰਦੀ ਹੈ ਤਾਂ ਜਿਹੜਾ ਕਹਿ ਸਕਦੇ ਹਾਂ ਕਿ ਟੇਵਾ ਪੈਣਾ ਉਹ ਕੁਲਤਾਰ ਸਿੰਘ ਸੰਧਵਾਂ ਤੇ ਪੈ ਸਕਦਾ ਹੈ ਤੇ ਕੁਲਤਾਰ ਸਿੰਘ ਸੰਧਵਾਂ ਨਾਰਾਜ਼ ਲੋਕਾਂ ਦੀ ਅਗਵਾਈ ਕਰ ਰਹੇ ਨੇ ਇਸ ਸਮੇਂ ਸਰਕਾਰ ਦੇ ਅੰਦਰ। ਇਹ ਸਾਰਾ ਕੁਝ ਸਪਸ਼ਟ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ ਤੇ ਕੀ ਕੁਲਤਾਰ ਸਿੰਘ ਸੰਧਵਾਂ ਤੋਂ ਕੋਈ ਕਰਵਾ ਰਿਹਾ, ਇਹ ਹੁਣ ਅਲੱਗਾ ਗੱਲ ਹੈ, ਪਰ ਕੁਲਤਾਰ ਸਿੰਘ ਸੰਧਵਾਂ ਕਰ ਰਹੇ ਨੇ, ਇਹ ਹੁਣ ਪ੍ਰਤੱਖ ਪ੍ਰਮਾਣ, ਇਹਦੀ ਕਿਸੇ ਨੂੰ ਪ੍ਰਮਾਣ ਦੀ ਲੋੜ ਨਹੀਂ ਪਿੱਛੇ ਬਚਦੀ। ਜੇਕਰ ਨਿੱਜੀ ਤੌਰ ਤੇ ਮੇਰਾ ਤੁਸੀਂ ਅਧਿਐਨ ਇਸ ਗੱਲ ਨੂੰ ਪੋਲੀਟੀਕਲੀ ਟਰਾਂਸਲੇਟ, ਇਸ ਗੱਲ ਦਾ ਸਿਆਸੀ ਅਨੁਵਾਦ ਦੇਖੋ ਤਾਂ ਉਹ ਇਹ ਹੈ। ਕੁੱਲ ਮਿਲਾ ਕੇ ਪ੍ਰੋਫੈਸਰ ਬਲਜਿੰਦਰ ਕੌਰ ਦੇ ਨਾਲ ਧੱਕਾ ਹੋ ਰਿਹਾ, ਇਹ ਗੱਲ ਉਹਨਾਂ ਨੇ ਸਪਸ਼ਟ ਕਰਤੀ। ਵਿਤਕਰੇਬਾਜ਼ੀ ਹੋ ਰਹੀ ਹੈ, ਇਹ ਗੱਲ ਸਪਸ਼ਟ ਕਰਤੀ। ਨਾਲ ਹੀ ਇਹ ਗੱਲ ਸਪਸ਼ਟ ਕਰਤੀ ਕਿ ਫਿਰ ਮੈਂ ਮੁੱਖ ਮੰਤਰੀ ਕੋਲ ਨਹੀਂ ਜਾਂਦੀ, ਮੈਂ ਕੁਲਤਾਰ ਸਿੰਘ ਸੰਧਵਾਂ ਕੋਲ ਜਾਊਂਗੀ। ਅੱਗੇ ਦੇਖਦੇ ਹਾਂ ਕਿ ਕੀ ਬਣਦਾ ਹੈ। ਆਮ ਆਦਮੀ ਪਾਰਟੀ 'ਚ ਖਿਲਾਰੇ ਪੈਣ ਦੀ ਤਾਂ ਬਹੁਤ ਉਮੀਦ ਹੈ, ਕੀ ਉਹਨਾਂ ਨੂੰ ਸਮੇਟਿਆ ਜਾਂਦਾ ਜਾਂ ਨਹੀਂ, ਇਹ ਇੱਕ ਅਲੱਗ ਗੱਲ ਹੈ। ਤੁਹਾਨੂੰ ਕੀ ਲੱਗਦਾ, ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਤੁਹਾਡੇ ਕੀ ਵਿਚਾਰ ਨੇ ਇਸ ਮਾਮਲੇ ਦੇ ਬਾਰੇ, ਜ਼ਰੂਰ ਦਰਜ ਕਰਾਓ। ਓਨੇ ਸਮੇਂ ਲਈ ਮੈਨੂੰ ਦਿਓ ਇਜਾਜ਼ਤ, ਧੰਨਵਾਦ।